ਤਾਂ ਹੁਣ ਇਹ ਸਟੇਟਸ ਪਾ ਰਿਹਾ ਸੀਗਾ ਜੀ, ਮੇਰੇ ਕ੍ਰਿਕਟਰ ਦੇ ਕੋਈ ਇੱਦਾਂ ਲਿੰਕ ਨੇ, ਸਾਨੂੰ ਕੋਈ ਉਂਗਲ ਨਹੀਂ ਲਾ ਸਕਦਾ। ਅਭਿਸ਼ੇਕ ਕ੍ਰਿਕਟਰ ਨੇ, ਤਾਂ ਉਹਨਾਂ ਦਾ ਨਾਮ ਮਿਸਯੂਜ਼ ਕੀਤਾ ਗਿਆ ਕਿ ਹੁਣ ਭਰਾ ਸਾਥ ਦਊਗਾ ਸਾਡਾ, ਕੋਈ ਸਾਨੂੰ ਹੱਥ ਨਹੀਂ ਲਾ ਸਕਦਾ। ਸਰ, ਉਹਨਾਂ ਦੀ ਭੈਣ ਦਾ ਇਹਨਾਂ ਨਾਲ ਰਿਸ਼ਤਾ ਹੋਇਆ ਜੀ। ਹਾਂਜੀ। ਫਿਰ ਸਰ ਗੱਲਾਂ ਕਰਦਾ ਕਰਦਾ ਮੈਨੂੰ ਕੱਲਾ ਸਾਈਡ ਤੇ ਲੈ ਗਿਆ, ਤਾਂ ਸਰ ਮੇਰੇ ਸਿਰ ਤੇ ਕੜੇ ਮਾਰੇ। ਕੜੇ ਮਾਰ ਕੇ ਉਹ ਤੋਂ 15-20 ਸੈਕਿੰਡ ਬਾਅਦ ਮੇਰੀ ਵੀਡੀਓ ਬਣਾ ਕੇ ਫਿਰ ਇਹਨਾਂ ਨੇ ਸਰ ਮੇਰਾ ਜਲੂਸ, ਮੇਰੇ ਕੱਪੜੇ ਪਾੜੇ ਸਰ, ਮੈਨੂੰ ਗੰਦਾ ਫੀਲ ਕਰਾਇਆ। ਅਗਲੀ ਸੀਟ ਬੋਨਟ ਤੇ ਚੜ੍ਹ ਕੇ ਵੈਪਨ ਦਿਖਾ ਕੇ, ਜਦੋਂ ਉਹਨੇ ਵੈਪਨ ਦਿਖਾਇਆ ਤਾਂ ਕਹਿੰਦਾ ਲਵਿਸ਼ ਦੀ ਦਰਖਾਸਤ ਵਾਪਸ ਲੈ, ਤਾਂ ਸੌਰੀ ਮੰਗ ਉਹ ਘਰ ਜਾ ਕੇ, ਭਾਵੇਂ ਵੀਡੀਓ 'ਚ ਸੁਣ ਲਿਓ, ਤਾਂ ਨਹੀਂ ਤਾਂ ਕਹਿੰਦਾ ਤੈਨੂੰ ਤਾਂ ਤੇਰੀ ਫੈਮਿਲੀ ਨੂੰ ਮਾਰ ਦਿੱਤਾ ਜਾਊਗਾ। ਕਿ ਇਹਦੇ ਤਾਇਆ ਜੀ ਕੋਈ ਉਹਦੇ ਵਿੱਚ ਨੇ, ਕੋਈ ਪੋਲੀਟੀਸ਼ਨ ਨੇ, ਇੱਦਾਂ ਟੱਚ 'ਚ ਨੇ, ਤਾਂ ਇਹ ਸਟੇਟਸ ਪਾ ਰਿਹਾ ਸਾਡਾ ਕੋਈ ਬਾਲ ਨਹੀਂ ਪੱਟ ਸਕਦਾ। ਜਸਟ ਮੈਨੂੰ ਜਿੱਥੇ ਤੱਕ ਲੱਗਦਾ ਮੈਨੂੰ ਹੁਣ ਆਪਣੀਆਂ ਸੋਹਣੀਆਂ ਕਾਰਾਂ ਦੇਣੋਂ ਹਟ ਗਿਆ ਜੀ, ਤਾਂ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਗਈ।
ਸੋਹਣੀਆਂ ਕਾਰਾਂ ਦਾ ਮਤਲਬ ਕੀ? ਕਿ ਇਹਦਾ
ਇਹ ਮੇਰਾ ਸਰ ਲਗਜ਼ਰੀ ਕਾਰਾਂ ਦਾ ਬਿਜ਼ਨਸ ਹੈ। ਅੱਗੇ ਮੇਰੇ ਤੋਂ ਕਦੀ ਰੇਂਜ ਰੋਵਰ 2 ਸੀਟਰ ਜਾਂ ਐਸ ਕਲਾਸ ਇੱਦਾਂ ਲੈ ਜਾਂਦਾ ਸੀ, GLS ਲੈ ਜਾਂਦਾ ਸੀ। ਹੁਣ ਮੈਨੂੰ ਮਨਾ ਕਰਨ ਲੱਗ ਪਿਆ। ਤਾਂ ਮੇਰੇ 3 ਦਿਨ ਚਾਰ ਮੇਰਾ ਕਾਰਾਂ ਦਾ ਸਰ ਟਰਾਂਸਪੋਰਟ ਦਾ ਸਰ 4 ਦਿਨ ਪਹਿਲਾਂ ਕਾਫੀ ਐਕਸਪੈਂਸਿਵ ਬੈਗ ਮੇਰਾ ਡਿਓਰ ਦਾ ਲੈ ਕੇ ਗਿਆ ਕਿ ਮੈਂ ਫੁਕਰੀ ਮਾਰਨੀ, ਉੱਥੇ ਚੱਲਾਂ ਮੈਂ ਅੰਮ੍ਰਿਤਸਰ।
ਬੀਤੇ ਦਿਨ ਸੋਸ਼ਲ ਮੀਡੀਆ ਤੇ ਇੱਕ ਕੁੱਟਮਾਰ ਦੀ ਕਾਫੀ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਯੁਵਕ ਨੂੰ ਜਿਹੜਾ ਕੀ ਹੈ ਸਿਰਦਾਰ ਮੁੰਡਾ ਕੁੱਟਦਾ ਹੈ ਨਜ਼ਰ ਆ ਰਿਹਾ, ਜੋ ਰਾਤ ਦੀ ਵੀਡੀਓ ਹੈ। ਉਸ ਤੋਂ ਬਾਅਦ ਇੱਕ ਦਿਨ ਵੇਲੇ ਦੀ ਗੁਰਾਇਆਂ ਦੀ ਵੀਡੀਓ ਵਾਇਰਲ ਹੁੰਦੀ ਹੈ। ਤਾਂ ਉਹਨਾਂ ਦੱਸ ਦਈਏ, ਜਿਹੜੀ ਪਹਿਲਾਂ ਦੀ ਵੀਡੀਓ ਰਾਤ ਵੇਲੇ ਦੀ ਹੈ, ਉਹ ਲੁਧਿਆਣਾ ਦੀ ਵੀਡੀਓ ਦੱਸੀ ਜਾ ਰਹੀ ਹੈ ਔਰ ਜਿਸ ਵਿਅਕਤੀ ਨੂੰ ਕੁੱਟਿਆ ਜਾ ਰਿਹਾ ਉਸ ਦਾ ਨਾਮ ਸਤਿੰਦਰ ਸੱਤੀ ਹੈ, ਜੋ ਜਲੰਧਰ ਦੇ ਗੁਰਾਇਆਂ ਦਾ ਰਹਿਣ ਵਾਲਾ ਹੈਗਾ। ਤਾਂ ਉਹਨਾਂ ਵੱਲੋਂ ਇੱਕ ਆਰੋਪ ਲਗਾਇਆ ਗਿਆ ਹੈ ਕਿ ਜਿਹੜਾ ਯੁਵਕ ਸਰਦਾਰ ਉਹਨਾਂ ਨੂੰ ਕੁੱਟ ਰਿਹਾ ਹੈਗਾ, ਉਸ ਦਾ ਨਾਮ Lavish Oberoi ਹੈ ਔਰ ਉਹ ਜਿਹੜਾ ਕੀ ਹੈ ਕ੍ਰਿਕਟਰ ਅਭਿਸ਼ੇਕ ਸ਼ਰਮਾ ਦਾ ਹੋਣ ਵਾਲਾ ਜੀਜਾ ਦੱਸਿਆ ਜਾ ਰਿਹਾ। ਉਹਨਾਂ ਦੀ ਜਿਹੜੀ ਅਭਿਸ਼ੇਕ ਸ਼ਰਮਾ ਦੀ ਸਿਸਟਰ ਹੈ, ਉਹਨਾਂ ਦੇ ਨਾਲ ਸਗਾਈ ਹੋਈ ਹੈਗੀ ਹੈ। ਤਾਂ ਉਹਨਾਂ ਵੱਲੋਂ ਜਿਹੜੀ ਕੀ ਹੈ ਜਿਹੜਾ Lavish Oberoi ਉਸ ਵੱਲੋਂ ਕੁੱਟਮਾਰ ਕੀਤੀ ਗਈ ਹੈ। ਉਸ ਤੋਂ ਬਾਅਦ ਜਦੋਂ ਉਸ ਦੀ ਸ਼ਿਕਾਇਤ ਦੇਣ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਸ ਦੇ ਦੋਸਤਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਉੱਤੇ ਉਹਨਾਂ ਦਾ ਆਰੋਪ ਹੈ ਕਿ ਗੋਲੀਆਂ ਵੀ ਜਿਹੜੀਆਂ ਫਗਵਾੜਾ ਦੇ ਵਿੱਚ ਚਲਾਈਆਂ ਗਈਆਂ ਨੇ ਤਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਕੰਪਲੇਂਟ ਨਾ ਦਿੱਤੀ ਜਾਵੇ। ਔਰ ਸਾਡੇ ਨਾਲ ਸਤਿੰਦਰ ਸੱਤੀ ਮੌਜੂਦ ਨੇ, ਇਹ ਵੀ ਆਰੋਪ ਲਗਾ ਰਹੇ ਨੇ ਕਿ ਜਿਹੜੇ ਪੁਲਿਸ ਨੂੰ ਕੰਪਲੇਂਟ ਲੁਧਿਆਣਾ ਦੇ ਵਿੱਚ ਦਿੱਤੀ ਸੀ, ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਹਾਲਾਂਕਿ ਜਿਹੜਾ ਗੁਰਾਇਆ ਦੇ ਵਿੱਚ ਮਾਰਕੁੱਟ ਹੋਈ ਹੈ, ਉਹਦੀ ਜਿਹੜੀ FIR ਜ਼ਰੂਰ ਦਰਜ ਹੋ ਗਈ ਹੈ। ਗੱਲਬਾਤ ਕਰਦੇ ਕੀ ਪੂਰਾ ਮਾਮਲਾ ਹੈ ਜੀ। ਸਤਿੰਦਰ ਜੀ, ਕੀ ਗੱਲਬਾਤ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ, ਸਟਾਰਟਿੰਗ ਕੀ ਹੋਈ ਸੀਗੀ ਗੱਲ?
ਸਰ, ਮੈਂ ਲੁਧਿਆਣੇ ਡਿਨਰ ਕਰਨ ਗਿਆ ਸੀ ਰਾਤ ਨੂੰ ਆਪਣੇ ਭਰਾ ਅਮਰ ਘੁੰਮਣ ਨਾਲ। ਫਿਰ ਸਰ ਅਸੀਂ ਪਲੱਕ ਰੈਸਟੋਰੈਂਟ ਬੈਠੇ ਸੀ ਸਾਊਥ ਸਿਟੀ। ਉੱਥੇ ਬੈਠੇ ਮੈਂ ਲਾਈਕ ਆਪਾਂ ਜਿੱਦਾਂ ਸੋਸ਼ਲ ਮੀਡੀਆ ਸਟੇਟਸ ਪਾ ਦਿੱਤਾ, ਠੀਕ ਹੈ, ਮੈਂ ਸਨੈਪਚੈਟ ਤੇ ਪਾਇਆ, ਤਾਂ ਇਹ 15-20 ਮਿੰਟ ਤੱਕ ਆ ਗਿਆ, ਜਦੋਂ ਤੱਕ ਮੇਰਾ ਡਿਨਰ ਆਇਆ। ਫਿਰ ਸਰ ਇਹ ਬਹਿ ਕੇ ਮੇਰੇ ਨਾਲ ਡਿਨਰ ਕੀਤਾ। ਇਹ ਦੋ ਜਣੇ ਇਹਦੇ ਨਾਲ ਸੀਗੇ, ਇੱਕ ਸਰਦਾਰ, ਇੱਕ ਮੋਨਾ ਮੁੰਡਾ। ਉਹਨਾਂ ਨੂੰ ਮੈਂ ਨੋਨ ਨਹੀਂ ਹੈਗਾ, ਮੈਨੂੰ ਨਹੀਂ ਜਾਣਦੇ ਉਹ। ਫਿਰ ਸਰ ਡਿਨਰ ਕੀਤਾ, ਮੇਰਾ ਹਾਲ ਚਾਲ ਪੁੱਛਿਆ, ਮੈਂ ਕਾਫੀ ਸ਼ੇਅਰ ਕੀਤੀ, ਇਹਨੇ ਸੇਮ ਪਲੇਟ ਡਿਨਰ ਕੀਤਾ ਸਰ ਇਹਨੇ, ਠੀਕ ਆ। ਲੱਗੇ ਅਸੀਂ ਚਿਲ ਵਧੀਆ ਕੀਤਾ, ਗੱਲਾਂ ਮਾਰੀਆਂ। ਫਿਰ ਸਰ ਗੱਲਾਂ ਕਰਦਾ ਕਰਦਾ ਮੈਨੂੰ ਕੱਲਾ ਸਾਈਡ ਤੇ ਲੈ ਗਿਆ, ਤਾਂ ਸਰ ਮੇਰੇ ਸਿਰ ਤੇ ਕੜੇ ਮਾਰੇ। ਕੜੇ ਮਾਰ ਕੇ ਉਹ ਤੋਂ 15-20 ਸੈਕਿੰਡ ਬਾਅਦ ਮੇਰੀ ਵੀਡੀਓ ਬਣਾ ਕੇ ਫਿਰ ਇਹਨਾਂ ਨੇ ਸਰ ਮੇਰਾ ਜਲੂਸ, ਮੇਰੇ ਕੱਪੜੇ ਪਾੜੇ ਸਰ, ਮੈਨੂੰ ਗੰਦਾ ਫੀਲ ਕਰਾਇਆ, ਮੇਰੀ ਡਿਸਰਿਸਪੈਕਟ ਕੀਤਾ ਫॉर ਹੋਲ ਲਾਈਫ, ਹਨਾ। ਉਸ ਤੋਂ ਬਾਅਦ ਸਰ ਮੇਰੇ ਕੱਪੜੇ ਪਾੜ ਕੇ ਫਿਰ ਮੈਂ ਜਦੋਂ ਫਗਵਾੜੇ MLR ਕਟਾ ਕੇ ਸਵੇਰੇ ਉੱਥੇ ਗਿਆ ਆਪਣੇ ਪੁਲਿਸ ਸਟੇਸ਼ਨ, ਤਾਂ ਪੁਲਿਸ ਸਟੇਸ਼ਨ ਪਹਿਲਾਂ 4 ਦਿਨ ਸਾਰਿਆਂ ਨੇ ਮੈਨੂੰ ਬਹੁਤ ਗੁੱਡ ਟਰੀਟ ਕੀਤਾ। ਆਫਟਰ that sir ਮੈਨੂੰ ਬਲੌਕ ਹੀ ਕਰਤਾ, ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ, ਕਿਉਂਕਿ ਇਹਦੇ ਤਾਇਆ ਜੀ ਕੋਈ ਉਹਦੇ ਵਿੱਚ ਨੇ, ਕੋਈ ਪੋਲੀਟੀਸ਼ਨ ਨੇ, ਇੱਦਾਂ ਟੱਚ 'ਚ ਨੇ। ਤਾਂ ਇਹ ਸਟੇਟਸ ਪਾ ਰਿਹਾ, ਸਾਡਾ ਕੋਈ ਬਾਲ ਨਹੀਂ ਪੱਟ ਸਕਦਾ, ਸਾਡੇ ਬਹੁਤ BJP 'ਚ ਸੈਂਟਰ ਤੱਕ ਲਿੰਕ ਨੇ। ਤਾਂ ਹੁਣ ਇਹ ਸਟੇਟਸ ਪਾ ਰਿਹਾ ਸੀਗਾ ਜੀ, ਮੇਰੇ ਕ੍ਰਿਕਟਰ ਦੇ ਕੋਈ ਇੱਦਾਂ ਲਿੰਕ ਨੇ, ਸਾਨੂੰ ਕੋਈ ਉਂਗਲ ਨਹੀਂ ਲਾ ਸਕਦਾ।
ਕ੍ਰਿਕਟਰ ਦਾ ਤੁਸੀਂ ਲਿੰਕ ਦੱਸ ਰਹੇ ਹੋ, ਕ੍ਰਿਕਟਰ ਦਾ ਕੀ ਲਿੰਕ ਹੈ ਇਹਨਾਂ ਦੇ ਨਾਲ?
ਇੱਕ ਸਰ ਇਹਨਾਂ ਉਹ ਕਿਸੇ ਗੁੱਡ ਅਭਿਸ਼ੇਕ ਕ੍ਰਿਕਟਰ ਨੇ, ਤਾਂ ਉਹ ਬਹੁਤ ਵਧੀਆ ਪਲੇਅਰ ਨੇ ਇੰਡੀਆ ਦੇ, ਤਾਂ ਉਹਨਾਂ ਦਾ ਨਾਮ ਮਿਸਯੂਜ਼ ਕੀਤਾ ਗਿਆ ਕਿ ਹੁਣ ਭਰਾ ਸਾਥ ਦਊਗਾ ਸਾਡਾ, ਕੋਈ ਸਾਨੂੰ ਹੱਥ ਨਹੀਂ ਲਾ ਸਕਦਾ।
ਕੀ ਉਹਨਾਂ ਦਾ ਕੀ ਰਿਸ਼ਤਾ ਕੀ ਹੈ?
ਸਰ ਉਹਨਾਂ ਦੀ ਭੈਣ ਦਾ ਇਹਨਾਂ ਨਾਲ ਰਿਸ਼ਤਾ ਹੋਇਆ ਜੀ, ਹਾਂਜੀ।
ਵਿਆਹ ਨਹੀਂ ਹੋਇਆ ਹਾਲੇ?
ਨਹੀਂ, ਰਿਸ਼ਤਾ ਹੋਇਆ, ਹਾਂਜੀ।
ਜੀ, ਇਹ ਜਦੋਂ ਤੁਹਾਨੂੰ ਪਹਿਲਾਂ ਮਾਰਕੁੱਟ, ਜੇ ਤੁਸੀਂ ਪਲੱਗ ਰੈਸਟੋਰੈਂਟ ਬੈਠੇ ਸੀਗੇ, ਉਦੋਂ ਗੱਲਬਾਤ ਕੀ ਹੋਈ ਸੀ? ਕੋਈ ਲੜਾਈ ਝਗੜਾ ਕੋਈ?
ਨਥਿੰਗ ਆਇਆ ਮੇਰੇ ਨਾਲ। ਜੇ ਲੜਾਈ ਝਗੜਾ ਆਉਂਦਾ ਹੀ ਕੁੱਟ ਦਿੰਦਾ ਮੈਨੂੰ, ਫਿਰ ਵੀ ਮੈਂ ਸੋਚਦਾ ਕੋਈ ਗੱਲ ਹੋਣੀ ਹੈ। ਜਸਟ ਮੈਨੂੰ ਜਿੱਥੇ ਤੱਕ ਲੱਗਦਾ ਮੈਨੂੰ ਹੁਣ ਆਪਣੀਆਂ ਸੋਹਣੀਆਂ ਕਾਰਾਂ ਦੇਣੋਂ ਹਟ ਗਿਆ ਜੀ, ਤਾਂ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਗਈ।
ਸੋਹਣੀਆਂ ਕਾਰਾਂ ਦਾ ਮਤਲਬ ਕੀ ਕਿ ਇਹਦਾ ਕੀ ਲਿੰਕ?
ਇਹ ਮੇਰਾ ਸਰ ਲਗਜ਼ਰੀ ਕਾਰਾਂ ਦਾ ਬਿਜ਼ਨਸ ਹੈ। ਅੱਗੇ ਮੇਰੇ ਤੋਂ ਕਦੀ ਰੇਂਜ ਰੋਵਰ 2 ਸੀਟਰ ਜਾਂ ਐਸ ਕਲਾਸ ਇੱਦਾਂ ਲੈ ਜਾਂਦਾ ਸੀ, GLS ਲੈ ਜਾਂਦਾ ਸੀ। ਹੁਣ ਮੈਨੂੰ ਮਨਾ ਕਰਨ ਲੱਗ ਪਿਆ, ਤਾਂ ਮੇਰੇ 3 ਦਿਨ ਚਾਰ, ਮੇਰਾ ਕਾਰਾਂ ਦਾ ਤਾਂ ਟਰਾਂਸਪੋਰਟ ਦਾ ਸਰ, 4 ਦਿਨ ਪਹਿਲਾਂ ਕਾਫੀ ਐਕਸਪੈਂਸਿਵ ਬੈਗ ਮੇਰਾ ਡਿਓਰ ਦਾ ਲੈ ਕੇ ਗਿਆ ਕਿ ਮੈਂ ਫੁਕਰੀ ਮਾਰਨੀ, ਉੱਥੇ ਚੱਲਾਂ ਮੈਂ ਅੰਮ੍ਰਿਤਸਰ।
ਤੁਹਾਡਾ ਬਿਜ਼ਨਸ ਹੈ ਕਿ? ਓਕੇ, ਇਹ ਤੁਹਾਡਾ ਲਿੰਕ ਕਿੱਦਾਂ ਬਣਿਆ ਇਹਦੇ ਨਾਲ?
ਹਾਂਜੀ। ਸਰ ਅਸੀਂ 5-6 ਸਾਲ ਪੁਰਾਣੇ ਦੋਸਤ ਆ।
ਦੋਸਤੀ ਕਿਹੋ ਜਿਹੀ ਬਣੀ?
ਸਾਡਾ ਭਰਾ ਆ ਹਰਜੀਤ ਫਿਲੌਰ ਤੋਂ, ਉਹਦੇ ਥਰੂ ਮਿਲਿਆ ਸੀ, ਤਾਂ ਇਹ ਬਰਥਡੇ ਕੇਕ ਕੱਟਣ ਆਇਆ ਸੀ, ਕਿਉਂਕਿ ਮੇਰੇ ਸੋਹਣੇ ਰਿਲੇਸ਼ਨ ਨੇ ਵਾਹਿਗੁਰੂ ਦੀ ਮਿਹਰ ਨਾਲ। ਤਾਂ ਇਹ ਜਸਟ ਸਟੋਰੀ ਪਾਉਣ ਕਰਕੇ ਆਇਆ ਹੋਣਾ ਉਦੋਂ ਵੀ। ਤਾਂ ਇੱਦਾਂ ਜਿੱਦਾਂ ਇਹਨੇ, ਤੁਸੀਂ ਸੋਚ ਲਓ, ਮੇਰੇ ਕੁੱਟ ਦੀ ਇੱਦਾਂ ਸਟੋਰੀ ਪਾ ਕੇ ਆਪਣਾ ਇਹਨੇ ਨਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜੀ। ਹੋਰ ਕਿਉਂਕਿ ਕੋਈ ਰੀਜ਼ਨ ਹੀ ਹੈ ਨਹੀਂਗਾ।
ਤਾਂ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੋਈ ਜਿਹੜੀ ਦਿਨ ਵੇਲੇ ਦੀ, ਉਹਦੀ ਕੀ ਕਹਾਣੀ?
ਸਰ ਉਦੋਂ ਮੈਂ ਜਲੰਧਰ ਤੋਂ ਘਰ ਜਾ ਰਿਹਾ ਸੀ, ਫਗਵਾੜੇ ਕੋਨੀਕਾ ਰਿਜ਼ੋਰਟ ਅੱਗੇ ਮੇਰੀ ਗੱਡੀ ਰੋਕੀ ਗਈ, ਭੰਨੀ ਗਈ। ਉਹ ਮੈਂ ਵੀਡੀਓਜ਼ ਤਾਂ ਫੋਟੋਜ਼ ਤਾਂ ਮੇਰੀ ਗੱਡੀ ਦੇ ਉੱਤੇ ਜਿੰਮੀ ਭੁੱਲਾ ਰਾਈ ਅਗਲੀ ਸੀਟ ਬੁਨਟ ਤੇ ਚੜ੍ਹ ਕੇ ਵੈਪਨ ਦਿਖਾ ਕੇ, ਜਦੋਂ ਉਹਨੇ ਵੈਪਨ ਦਿਖਾਇਆ ਤਾਂ ਕਹਿੰਦਾ ਲਵਿਸ਼ ਦੀ ਦਰਖਾਸਤ ਵਾਪਸ ਲੈ, ਤਾਂ ਸੌਰੀ ਮੰਗ ਉਹ ਕੋ ਘਰ ਜਾ ਕੇ, ਭਾਵੇਂ ਵੀਡੀਓ 'ਚ ਸੁਣ ਲਿਓ, ਤਾਂ ਨਹੀਂ ਤਾਂ ਕਹਿੰਦਾ ਤੈਨੂੰ ਤਾਂ ਤੇਰੀ ਫੈਮਿਲੀ ਨੂੰ ਮਾਰ ਦਿੱਤਾ ਜਾਊਗਾ। ਫਿਰ ਮੈਂ ਗੱਡੀ ਭਜਾ ਕੇ ਸਰ ਸਿੱਧਾ ਗੁਰਾਇਆ ਥਾਣੇ ਗਿਆ, ਤਾਂ ਉੱਥੇ SHO sir ਨੇ, ਵਿਰਕ ਸਰ, ਉਹਨਾਂ ਨੇ ਮੇਰੀ ਹੈਲਪ ਕੀਤੀ ਤਾਂ ਮੈਨੂੰ ਸੰਭਾਲਿਆ। ਤਾਂ ਅਗਲੇ ਦਿਨ ਮੈਂ ਉਹਦੀ ਦਰਖਾਸਤ ਦਿੱਤੀ ਫਗਵਾੜੇ। ਉਹ ਦਰਖਾਸਤ 'ਚ ਮੇਰੇ ਤੋਂ ਕੁਝ ਗਲਤ ਹੋ ਗਿਆ ਸੀ, ਤਾਂ ਉਹ ਮੈਂ ਸਹੀ ਕਰਾਉਣ ਕਚਹਿਰੀਆਂ ਗੁਰਾਇਆ ਗਿਆ, ਤਾਂ ਇਹਨਾਂ ਨੇ ਉੱਥੇ 10 ਬੰਦੇ ਲਿਆ ਕੇ 12 ਮੇਰੀ ਵੀਡੀਓ ਬਣਾਈ ਸਰ, ਮੇਰੇ ਕੱਪੜੇ ਪਾੜੇ, ਮੈਨੂੰ ਘੜੀਸਿਆ ਸਰ। ਮੈਂ ਕੋਈ ਜਾਨਵਰ ਨਹੀਂ ਹੈਗਾ, I am a human being. ਮੈਂ ਤਾਂ ਅੱਗੇ ਸਰ ਮੇਰੇ ਇੰਨੇ ਸਟਿਚਸ ਨੇ ਸਿਰ ਤੇ, ਉਦਣ ਦਾ ਮੈਨੂੰ ਪਤਾ ਮੇਰਾ ਕੀ ਹਾਲ ਹੈ।
ਸਟਿਚਸ ਕਦੋਂ ਦੇ ਜਦੋਂ ਮਾਰ?
ਸਰ ਮੇਰਾ ਐਕਸੀਡੈਂਟ ਹੋਇਆ ਆ 2024, ਮੈਂ ਇਕੱਲਾ ਹੀ ਬਚਿਆ ਸੀ ਉਦੋਂ ਸਰ।
ਜੀ, ਤਾਂ ਜਦੋਂ ਤੁਸੀਂ ਦੱਸਿਆ ਕਿ ਗੁਰਾਇਆ ਵੀ ਤੁਹਾਡੇ ਨਾਲ ਮਾਰਕੁੱਟ ਹੋਈ ਹੈ, ਫਿਰ ਫਗਵਾੜੇ ਮਾਰਕੁੱਟ ਹੋਈ ਹੈ, ਤਾਂ ਹੁਣ ਤੱਕ ਤਿੰਨ ਘਟਨਾਵਾਂ ਤੁਹਾਡੇ ਨਾਲ ਹੋ ਚੁੱਕੀਆਂ ਟੋਟਲ।
ਹਾਂਜੀ।
FIR ਕਿੰਨੀਆਂ ਹੋਈਆਂ?
ਇੱਕ FIR ਹੋਈ ਗੁਰਾਇਆ, ਉਹ ਸਰ ਨੇ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਵਿਰਕ ਸਰ ਦੀ, ਉਹਨਾਂ ਨੇ ਮੇਰਾ ਸਾਥ ਦਿੱਤਾ, ਸੱਚਾਈ ਦਾ ਸਾਥ ਦਿੱਤਾ। ਪਰ ਲੁਧਿਆਣੇ ਤਾਂ ਫਗਵਾੜੇ ਮੇਰੀ ਕਿਸੇ ਨੇ ਸਰ ਸੁਣੀ ਨਹੀਂ। ਮੈਂ ਲੁਧਿਆਣੇ ਸਭ ਕੁਝ ਦਿੱਤਾ, ਬਟ ਮੇਰੀ ਕੋਈ ਸੁਣ ਨਹੀਂ ਰਿਹਾ ਜੀ। ਮੈਂ ਤਾਂ ਸਰ ਕੁਛ ਵੀ ਨਹੀਂ।
ਕੀ ਕਹਿੰਦੇ ਕੀ ਪੁਲਿਸ ਅੱਗੋਂ?
ਮੈਂ ਕਿਸੇ ਇੱਕ ਉੱਥੇ ਗਾਰਡ ਨੇ ਸੀਗੇ, ਸਿਕਿਉਰਿਟੀ ਗਾਰਡ ਟਾਈਪ, ਉਹ ਕਹਿੰਦੇ ਇਹ ਬਹੁਤ ਲਿੰਕ ਨੇ, ਤਾਂ ਉਹਨਾਂ ਨੇ ਪਰਚਾ ਇੱਦਾਂ ਹੋਣ ਨਹੀਂ ਦੇਣਾ ਕਿ ਉਹਨਾਂ ਦੇ ਰਿਲੇਸ਼ਨ ਨੇ ਜੀ ਬਹੁਤ ਵੱਡੇ ਸੈਂਟਰ ਤੱਕ। ਤਾਂ ਸਰ ਜੇ ਮੈਂ ਆਮ ਇਨਸਾਨ ਆ, ਮੈਨੂੰ ਨਹੀਂ ਕੋਈ ਜਾਣਦਾ, ਤਾਂ ਇਹਦਾ ਮਤਲਬ ਇੱਦਾਂ ਦੇ ਲੋਕ ਸਾਰਿਆਂ ਨੂੰ ਕੁੱਟੀ ਜਾਊਗੇ ਕੋਈ।
ਤਾਂ ਹੁਣ ਕੀ ਤੁਹਾਡੀ ਅਪੀਲ ਹੈਗੀ ਪੁਲਿਸ ਪ੍ਰਸ਼ਾਸਨ?
ਸਰ ਮੇਰਾ CM ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਉਹ ਆਮ ਇਨਸਾਨ ਨੂੰ ਜੇ MLA ਬਣਾ ਸਕਦੇ ਆ, ਵਧੀਆ ਮੰਤਰੀ ਬਣਾ ਸਕਦੇ ਆ, ਤਾਂ ਮੈਂ ਇੱਕ ਆਮ ਇਨਸਾਨ, ਮੇਰਾ ਸਾਥ ਤਾਂ ਦੇ ਹੀ ਸਕਦੇ ਸਰ ਉਹ। ਮੈਂ ਇੱਕ ਆਮ ਇਨਸਾਨ, ਮੇਰਾ ਸਾਥ ਦੇਣ, ਮੈਨੂੰ ਸੱਚਾਈ 'ਚ ਮੇਰਾ ਸਾਥ ਦੇਣ, ਤਾਂ ਮੇਰੀ ਵੀਡੀਓ ਲੀਕ ਕੀਤੀ, ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਸਰ।
ਜੀ ਬਿਲਕੁਲ, ਐ ਸੀਗੇ ਸਤਿੰਦਰ ਸੱਤੀ, ਜਿਨ੍ਹਾਂ ਨੇ ਕਿਹਾ ਕਿ ਜਿਨ੍ਹਾਂ ਦੇ ਨਾਲ ਇੰਨਾ ਕੁੱਟਮਾਰ ਕੀਤੀ ਗਈ ਹੈਗੀ ਹੈ, ਤਿੰਨ ਜਗ੍ਹਾ ਤੇ ਜਿਹੜਾ ਕਿ ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਕੁੱਟਿਆ ਗਿਆ ਹੈਗਾ, ਤਾਂ ਉਹਦੇ ਵਿੱਚ ਹਾਲੇ ਤੱਕ ਇੱਕ ਹੀ ਜਗ੍ਹਾ ਤੇ FIR ਦਰਜ ਹੋਈ। ਉਹਨਾਂ ਦਾ ਆਰੋਪ ਹੈ ਕਿ ਜਿਹੜਾ ਕੀ ਹੈ ਉਹਨਾਂ ਨੂੰ ਹਾਲੇ ਹੋਰ ਵੀ ਖਤਰਾ ਉਹਨਾਂ ਨੂੰ ਲੱਗਦਾ ਜਾਪਦਾ ਨਜ਼ਰ ਆਇਆ ਰਿਹਾ ਹੈਗਾ। ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹੜੀ ਕੀ ਹੈ ਉਹਨਾਂ ਪੁਲਿਸ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਜਲੰਧਰ ਤੋਂ ਸਹਿਜ ਨਜ਼ਰ ਰਿਪੋਰਟ।